ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇਸ ਪੰਜਾਬੀ ਮਾਂ ਬੋਲੀ ਦੀ ਕਲਾਸ ਦੇ ਵਿੱਚ। ਪਿਆਰੇ ਵਿਦਿਆਰਥੀਓ, ਅੱਜ ਜਮਾਤ ਦਸਵੀਂ ਪੰਜਾਬੀ ਦਾ ਪੇਪਰ A, ਮਿਤੀ 13 ਫਰਵਰੀ 2024। ਅੱਜ ਜਿਹੜਾ ਇਹ ਤੁਹਾਡਾ ਪੰਜਾਬੀ ਦਾ ਪੇਪਰ ਹੋਇਆ, ਇਹ ਪੇਪਰ ਕਾਫੀ ਔਖਾ ਸੀ। ਖਾਸ ਕਰਕੇ ਆਬਜੈਕਟਿਵ ਟਾਈਪ ਪ੍ਰਸ਼ਨ ਹੁੰਦੇ ਜਿਹੜੇ ਪਹਿਲੇ 10 ਵਸਤੂਨਿਸ਼ਠ ਪ੍ਰਸ਼ਨ ਹੁੰਦੇ ਨੇ ਜਿਹੜੇ, ਉਹ ਕਾਫੀ ਔਖੇ ਸਨ। ਤਾਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਸ ਪੇਪਰ ਨੂੰ ਹੱਲ ਕਰਦੇ ਹਾਂ। ਤਾਂ ਬੱਚਿਓ ਦੇਖੋ, ਤੁਹਾਡਾ ਇਹ ਪੇਪਰ 65 ਨੰਬਰਾਂ ਦਾ ਸੀਗਾ। 65 ਨੰਬਰਾਂ ਦੇ ਵਿੱਚੋਂ ਬੱਚਿਓ 10 ਅੰਕ ਤੁਹਾਡੇ ਅਧਿਆਪਕ ਨੇ ਤੁਹਾਨੂੰ ਦੇਣੇ ਹੁੰਦੇ ਆ CCE ਦੇ। ਉਹ 10 ਅੰਕ ਤੁਹਾਡਾ ਅਧਿਆਪਕ ਤੁਹਾਡੀ ਸਾਲਾਨਾ ਕਾਰਗੁਜ਼ਾਰੀ ਦੇ ਆਧਾਰ ਤੇ ਦਿੰਦਾ। ਤਾਂ 65 ਨੰਬਰ ਦੇ ਵਿੱਚੋਂ ਜਿਹੜਾ ਲਿਖਤੀ ਪੇਪਰ ਹੋਏਗਾ, ਪਹਿਲਾ ਪ੍ਰਸ਼ਨ ਤੁਹਾਡਾ ਹੈਗਾ ਸੀਗਾ ਸੁੰਦਰ ਲਿਖਾਈ ਦਾ। ਅਸਲ ਦੇ ਵਿੱਚ ਇਹ ਕੋਈ ਪ੍ਰਸ਼ਨ ਨਹੀਂ, ਇਹ ਤੁਹਾਡੇ ਪੂਰੇ ਪੇਪਰ ਦੀ ਲਿਖਾਈ ਦੇਖੀ ਜਾਏਗੀ ਕਿ ਤੁਸੀਂ ਕਿੰਨੀ ਕੁ ਸੁੰਦਰ ਲਿਖਾਈ ਕੀਤੀ ਆ, ਤੇ ਉਸੇ ਹਿਸਾਬ ਨਾਲ ਤੁਹਾਨੂੰ ਇਸ ਦੇ ਨੰਬਰ ਦਿੱਤੇ ਜਾਣਗੇ। ਉਸ ਤੋਂ ਬਾਅਦ ਸ਼ੁਰੂ ਹੁੰਦਾ ਬੱਚਿਓ ਤੁਹਾਡਾ ਪੇਪਰ ਦਾ ਭਾਗ ਊੜਾ, ਮਤਲਬ ਅਸਲੀ ਪੇਪਰ ਜਿੱਥੋਂ ਲਿਖਣਾ ਸ਼ੁਰੂ ਕਰਨਾ ਤੁਸੀਂ। ਪਹਿਲੇ ਤੁਹਾਨੂੰ ਸਵਾਲ ਆਉਣਗੇ ਵਸਤੂਨਿਸ਼ਠ, ਭਾਵ ਆਬਜੈਕਟਿਵ ਟਾਈਪ 10 ਪ੍ਰਸ਼ਨ। ਇਹਦੀ ਵੰਡ ਕੀਤੀ ਹੁੰਦੀ ਹੈ ਬੱਚਿਓ, ਤੁਹਾਡੇ ਕੋਲੇ ਤਿੰਨ ਕਿਤਾਬਾਂ ਨੇ, ਸਾਹਿਤਮਾਲਾ, ਵੰਨਗੀ, ਨਾਵਲ। ਬੱਚਿਓ ਦੋ ਪ੍ਰਸ਼ਨ ਤੁਹਾਨੂੰ ਕਾਵਿ ਭਾਗ ਦੇ ਵਿੱਚੋਂ ਆਉਣੇ ਸੀ ਤੇ ਦੋ ਪ੍ਰਸ਼ਨ ਹੀ ਤੁਹਾਨੂੰ ਵਾਰਤਕ ਭਾਗ ਦੇ ਵਿੱਚੋਂ ਆਉਣੇ ਸੀ, ਜਿਹੜੇ ਕਿ ਆਏ ਨੇ ਬਿਲਕੁਲ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਪਹਿਲਾ ਪ੍ਰਸ਼ਨ ਕੀ ਹੈ, ਚੰਡੀ ਦੀ ਵਾਰ ਪੜ੍ਹਨ ਉਪਰੰਤ ਕਿਹੜਾ ਭਾਵ ਉਪਜਦਾ ਹੈ? ਬੱਚਿਓ ਇੱਕ ਗੱਲ ਸਮਝਣ ਵਾਲੀ ਹੈ ਕਿ ਚੰਡੀ ਦੀ ਵਾਰ ਆ ਜਿਹੜੀ ਉਹ ਵੀਰ ਰਸ ਦੇ ਵਿੱਚ ਲਿਖੀ ਹੋਈ ਆ, ਵੀਰ ਰਸੀ, ਵੀਰ ਰਸੀ ਕਵਿਤਾ। ਪਰੰਤੂ ਬੱਚਿਓ ਰਸ ਤੇ ਭਾਵ, ਸਥਾਈ ਭਾਵ ਜਾਂ ਸੰਚਾਰੀ ਭਾਵ, ਇਹਦੇ ਵਿੱਚ ਫਰਕ ਆ। ਵੀਰ ਇਹਦਾ ਰਸ ਆ, ਪਰੰਤੂ ਜਿਹੜਾ ਇਹਦਾ ਸਥਾਈ ਭਾਵ ਹੁੰਦਾਗਾ ਉਹ ਹੈਗਾ ਉਤਸ਼ਾਹ। ਤਾਂ ਜੇਕਰ ਬੱਚਿਓ ਤੁਸੀਂ ਇਸ ਦਾ ਉੱਤਰ ਉਤਸ਼ਾਹ ਲਿਖਿਆ ਫਿਰ ਤਾਂ ਠੀਕ ਹੈ ਹੀ ਹੈ। ਜੇਕਰ ਤੁਸੀਂ ਵੀਰ ਰਸ ਲਿਖਿਆ, ਕਿਉਂਕਿ ਰਸ ਤਾਂ ਖੈਰ ਇਹਦੇ ਚੋਂ ਪੁੱਛਿਆ ਨਹੀਂ, ਪੁੱਛਿਆ ਆਪਾਂ ਤੋਂ ਭਾਵ ਆ, ਤਾਂ ਵੀਰ ਰਸ ਦਾ ਜਿਹੜਾ ਸਥਾਈ ਭਾਵ ਉਹ ਉਤਸ਼ਾਹ ਹੁੰਦਾ। ਜੇਕਰ ਤੁਸੀਂ ਵੀਰ ਰਸ ਵੀ ਲਿਖਿਆ ਤਾਂ ਉਹ ਨਿਰਭਰ ਕਰਦਾ ਕਿ ਜਿਹੜਾ ਤੁਹਾਡਾ ਚੈੱਕ ਕਰਨ ਵਾਲਾ ਅਧਿਆਪਕ ਹੋਵੇਗਾ ਵੀ ਉਸ ਦਾ ਅੰਕ ਦਿੰਦਾ ਜਾਂ ਨਹੀਂ ਦਿੰਦਾ। ਠੀਕ ਹੈ ਬੱਚਿਓ, ਜੇ ਵੀਰ ਰਸ ਲਿਖਿਆ ਖੈਰ ਫਿਰ ਵੀ ਚਲੋ ਠੀਕ ਮੰਨਿਆ ਜਾ ਸਕਦਾ, ਉਤਸ਼ਾਹ ਤਾਂ ਬਿਲਕੁਲ ਠੀਕ ਹੈ ਹੀ। ਅੱਗੇ ਆ ਗਿਆ ਜੀ, ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ? ਤਾਂ ਬੱਚਿਓ ਦੋ ਤਰ੍ਹਾਂ ਦਾ ਇਸ਼ਕ ਆ ਸਾਡੇ ਕੋਲ, ਇੱਕ ਇਸ਼ਕ ਹਕੀਕੀ ਔਰ ਇਸ਼ਕ ਮਜਾਜੀ। ਇਸ਼ਕ ਹਕੀਕੀ ਉਹ ਇਸ਼ਕ ਹੁੰਦਾ ਜਿਹੜਾ ਅਸੀਂ ਪਰਮਾਤਮਾ ਨੂੰ ਕਰਦੇ ਹਾਂ, ਭਾਵ ਵਤਨ ਨੂੰ ਕਰਦੇ ਹਾਂ, ਜਿਹੜੀ ਚੀਜ਼ ਕਦੇ ਵੀ ਨਾਸ਼ ਨਹੀਂ ਹੋ ਸਕਦੀ ਅਸੀਂ ਉਸ ਨੂੰ ਇਸ਼ਕ ਕਰਦੇ ਹਾਂ, ਉਹ ਇਸ਼ਕ ਹਕੀਕੀ ਹੁੰਦਾ। ਔਰ ਜਿਹੜਾ ਨਾਸ਼ਵਾਨ ਚੀਜ਼ ਨੂੰ ਕੀਤਾ ਜਾਂਦਾ ਉਹ ਇਸ਼ਕ ਮਜਾਜੀ ਹੁੰਦਾ। ਨਾਸ਼ਵਾਨ ਚਾਹੇ ਕੋਈ ਇਨਸਾਨ ਆ ਚਾਹੇ ਕੋਈ ਵਸਤੂ ਆ, ਉਸ ਨੂੰ ਕੀਤਾ ਜਾਂਦਾ ਇਸ਼ਕ ਮਜਾਜੀ। ਤਾਂ ਸ਼ਾਹ ਹੁਸੈਨ ਜੀ ਹਮੇ ਰੱਬ ਦੇ ਇਸ਼ਕ ਦੀ ਗੱਲ ਕਰਦੇ, ਤਾਂ ਇਸ ਨੂੰ ਅਸੀਂ ਲਿਖਾਂਗੇ ਇਸ਼ਕ ਹਕੀਕੀ ਦੀ ਗੱਲ ਕਰਦੇ ਹਾਂ। ਸ਼ਾਹ ਹੁਸੈਨ ਜੀ ਇਸ਼ਕ ਹਕੀਕੀ ਦੀ ਗੱਲ ਕਰਦੇ ਨੇ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈਗਾ ਜੀ, ਕਾਲੀਦਾਸ ਦੇ ਨਾਟਕਾਂ ਦਾ ਅੰਤ ਕਿਸ ਤਰ੍ਹਾਂ ਹੁੰਦਾ? ਤਾਂ ਬੱਚਿਓ ਨਾਟਕ ਆ ਜਿਹੜੇ ਇਹ ਦੋ ਤਰ੍ਹਾਂ ਦਾ ਅੰਤ ਹੁੰਦਾ, ਸੁਖਾਂਤਕ ਤੇ ਦੁਖਾਂਤਕ। ਸੁਖਾਂਤ ਅੰਤ ਕਿਹੜਾ ਹੁੰਦਾ? ਸੁਖਾਂਤ ਅੰਤ ਇਹ ਹੁੰਦਾ ਵੀ ਜਦੋਂ ਨਾਟਕ ਖਤਮ ਹੁੰਦਾ ਗਾ ਤੇ ਨਾਟਕ ਦਾ ਜਿਹੜਾ ਅੰਤ ਆ ਉਹ ਸੁਖਦ ਵਾਤਾਵਰਨ ਦੇ ਵਿੱਚ ਹੋਵੇ, ਭਾਵ ਨਾਟਕ ਦੇ ਨਾਇਕ ਨਾਇਕਾ ਨੇ ਉਹ ਆਪਸ ਵਿੱਚ ਮਿਲ ਜਾਣ ਜਾਂ ਸਭ ਕੁਝ ਸਹੀ ਹੋਵੇ ਤਾਂ ਸੁਖਾਂਤਕ। ਜੇਕਰ ਉਹਦੇ ਵਿੱਚ ਕੋਈ ਹੀਰੋ ਆ, ਨਾਟਕ ਦਾ ਪਾਤਰ ਆ ਜਿਹੜਾ ਮੁੱਖ, ਉਹ ਅਖੀਰ ਦੇ ਉੱਤੇ ਮਰ ਜਾਂਦਾ ਤਾਂ ਉਸ ਨੂੰ ਅਸੀਂ ਦੁਖਾਂਤਕ ਕਹਾਂਗੇ। ਤਾਂ ਕਾਲੀਦਾਸ ਦੇ ਜਿੰਨੇ ਵੀ ਨਾਟਕ ਨੇ ਉਹਨਾਂ ਦਾ ਅੰਤ ਸੁਖਾਂਤ ਦੇ ਵਿੱਚ ਹੀ ਹੁੰਦਾ, ਤਾਂ ਇਸ ਦਾ ਉੱਤਰ ਤੁਸੀਂ ਸੁਖਾਂਤਕ ਲਿਖਣਾ ਸੀ। ਠੀਕ ਆ। ਉਸ ਤੋਂ ਬਾਅਦ ਮੇਰੇ ਵੱਡੇ ਵਡੇਰੇ ਨਿਬੰਧ ਵਿੱਚ ਬਾਬਿਆਂ ਦੀ ਛੋਟੀ ਭੈਣ ਕਿਸ ਫਸਲ ਦੇ ਸਿੱਟਿਆਂ ਦੀ ਪੰਡ ਬੰਨ੍ਹ ਕੇ ਲਿਆਈ? ਤਾਂ ਇਹ ਜਵਾਰ ਦੇ ਸਿੱਟੇ ਸੀਗੇ ਜਿਸ ਦੀ ਉਹ ਪੰਡ ਬੰਨ੍ਹ ਕੇ ਲਿਆਈ ਸੀ। ਘਰੇ ਆ ਕੇ ਉਹਨਾਂ ਨੇ ਜੋਖੇ ਸੀ ਤਾਂ ਮਤਲਬ ਕਾਫੀ ਮਣ ਤੋਂ ਉੱਪਰ ਹੋਏ ਸੀ, ਤਾਂ ਜਵਾਰ ਦੇ ਸਿੱਟੇ। ਤਾਂ ਬੱਚਿਓ, ਇਹ ਸੀਗੇ ਸਾਹਿਤਮਾਲਾ ਦੇ ਪ੍ਰਸ਼ਨ ਤੇ ਭਾਗ ਆੜੇ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਵੰਨਗੀ ਦੇ ਪ੍ਰਸ਼ਨ। ਤਾਂ ਬੱਚਿਓ, ਜੇ ਤੁਸੀਂ ਚਾਰੇ ਠੀਕ ਕੀਤੇ ਨੇ ਤਾਂ ਤੁਹਾਨੂੰ ਇਹਦੇ ਚੋਂ 8 ਅੰਕ ਆ ਜਾਣਗੇ। ਅੱਗੇ ਕਹਾਣੀ ਦੇ ਵਿੱਚੋਂ ਸਾਡੇ ਕੋਲੇ ਪਹਿਲਾ ਕੀ ਆ? ਬਾਗੀ ਦੀ ਧੀ ਕਹਾਣੀ ਦਾ ਸਮਾਂ ਕਿਹੜਾ? ਬਾਗੀ ਦੀ ਧੀ ਬੱਚਿਓ ਤੁਹਾਨੂੰ ਪਤਾ ਗੁਰਮੁਖ ਸਿੰਘ ਮੁਸਾਫਰ ਦੀ ਲਿਖੀ ਹੋਈ ਕਹਾਣੀ ਆ। ਇਹਦੇ ਵਿੱਚ ਕੀ ਆ? ਆਜ਼ਾਦੀ ਦੀ ਗੱਲ ਕੀਤੀ ਹੋਈ ਹੈਗੀ, ਆਜ਼ਾਦੀ ਦੀ ਲੜਾਈ ਲੜ ਰਹੇ ਨੇ ਜਿਹੜੇ ਇਹਦੇ ਪਾਤਰ ਨੇਗੇ। ਤਾਂ ਇਹਦਾ ਸਮਾਂ ਕਿਹੜਾ ਗਾ? ਉਹੀ ਆਜ਼ਾਦੀ ਦੇ ਸੰਘਰਸ਼ ਦਾ ਸਮਾਂ ਗਾ। ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਜਦੋਂ ਆਜ਼ਾਦੀ ਲਈ ਸੰਘਰਸ਼ ਹੋ ਰਿਹਾ ਸੀ, ਉਹ ਸਮਾਂ ਆਜ਼ਾਦੀ ਦੇ ਸੰਘਰਸ਼ ਦਾ ਸਮਾਂ ਤੁਸੀਂ ਲਿਖ ਸਕਦੇ ਹੋ। ਅੱਗੇ ਆ ਗਿਆ ਜੀ ਧਰਤੀ ਹੇਠਲਾ ਬਲਦ ਕਹਾਣੀ ਕਿਹੜੇ ਦੇਸ਼ ਨਾਲ ਲੜਾਈ ਦਾ ਜ਼ਿਕਰ ਹੈ? ਇਸ ਕਹਾਣੀ ਦੇ ਵਿੱਚ ਕਿਹੜੇ ਦੇਸ਼ ਨਾਲ ਲੜਾਈ ਦਾ ਜ਼ਿਕਰ ਹੈ? ਤਾਂ ਬੱਚਿਓ, ਜਿਸ ਤਰ੍ਹਾਂ ਆਪਾਂ ਨੂੰ ਕਹਾਣੀ ਸ਼ੁਰੂ ਹੁੰਦੀ ਹੈ ਉੱਥੇ ਹੀ ਪਤਾ ਲੱਗਦਾ ਕਿ ਬਰਮਾ ਦੇ ਫਰੰਟ ਤੇ ਲੜ ਰਹੇ ਨੇ ਉਹ। ਤਾਂ ਬਰਮਾ ਦੇ ਫਰੰਟ ਤੇ ਜਿਹੜਾ ਲੜਾਈ ਹੋ ਰਹੀ ਆ ਉਸ ਦਾ ਜ਼ਿਕਰ ਹੈ ਇਹਦੇ ਵਿੱਚ। ਤਾਂ ਬਹੁਤ ਸਾਰੇ ਬੱਚੇ ਇਹ ਸੋਚ ਲੈਂਦੇ ਨੇ ਕਿ ਜਾਪਾਨ ਦੇ ਨਾਲ ਹੋ ਰਹੀ ਹੈ। ਜਾਪਾਨ ਦੇ ਨਾਲ ਕਿਉਂ ਹੋ ਰਹੀ ਹੈ? ਕਿਉਂਕਿ ਉਹਦੇ ਵਿੱਚ ਕਿਹਾ ਹੋਇਆ ਸੀ ਨਾ, ਉਹ ਮਤਲਬ ਦੱਸਦਾ ਸੀ ਕਿ ਕਰਮ ਸਿੰਘ ਆ ਜਦੋਂ ਨਿਸ਼ਾਨਾ ਲਾਉਂਦਾ ਸੀ ਤਾਂ ਜਾਪਾਨੀਆਂ ਨੂੰ ਢੇਰ ਕਰ ਦਿੰਦਾ ਸੀ। ਅਸਲ ਦੇ ਵਿੱਚ ਲੜਾਈ ਸੀਗੀ ਬਰਮਾ ਦੇ ਫਰੰਟ ਤੇ ਹੋ ਰਹੀ ਸੀ, ਸਾਹਮਣੇ ਵਾਲੇ ਜਿਹੜੇ ਸੈਨਿਕ ਸੀ ਉਹਨਾਂ ਦੇ ਵਿੱਚ ਜਾਪਾਨੀ ਹੋ ਸਕਦੇ ਨੇ। ਠੀਕ ਹੈ, ਤਾਂ ਬਰਮਾ ਦਾ ਫਰੰਟ ਇਹਦਾ ਉੱਤਰ ਆਏਗਾ। ਸੰਤ ਸਿੰਘ ਸੇਖੋਂ ਦਾ ਇਕਾਂਗੀ ਦੂਜਾ ਵਿਆਹ ਵਿੱਚ ਨਿਹਾਲ ਕੌਰ ਦੂਜੇ ਵਿਆਹ ਦਾ ਡਰਾਵਾ ਕਿਸ ਨੂੰ ਦਿੰਦੀ ਹੈ? ਤਾਂ ਇਹ ਸੌਖਾ ਪ੍ਰਸ਼ਨ ਸੀ ਇਹ ਬੱਚੋ, ਤੁਹਾਨੂੰ ਸਾਰਿਆਂ ਨੂੰ ਆਉਂਦਾ ਹੋਵੇਗਾ। ਉਹ ਆਪਣੀ ਨੂੰਹ ਨੂੰ ਡਰਾਵਾ ਦਿੰਦੀ ਆ ਦੂਸਰੇ ਵਿਆਹ ਦਾ, ਤੇ ਉਹਦੀ ਨੂੰਹ ਕੌਣ ਆ? ਮਨਜੀਤ ਕੌਰ। ਤਾਂ ਇਹਦਾ ਉੱਤਰ ਆਊਗਾ ਆਪਣੀ ਨੂੰਹ ਮਨਜੀਤ ਕੌਰ ਨੂੰ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਅੱਗੇ ਬੱਚੇ ਦੋ ਪ੍ਰਸ਼ਨ ਸਾਨੂੰ ਆਏ ਨੇ ਨਾਵਲ ਇੱਕ ਹੋਰ ਨਵਾਂ ਸਾਲ ਦੇ ਵਿੱਚੋਂ। ਇੱਕ ਹੋਰ ਨਵਾਂ ਸਾਲ ਨਾਵਲ ਵਿੱਚ ਕਿਸ ਰਾਜ ਦੀ ਗੱਲ ਕੀਤੀ ਗਈ ਹੈ? ਤਾਂ ਇਹ ਥੋੜਾ ਜਿਹਾ ਸਮਝਣ ਵਾਲਾ ਪ੍ਰਸ਼ਨ ਆ। ਤਾਂ ਬੱਚਿਓ, ਇੱਕ ਜਗ੍ਹਾ ਬੰਤਾ ਆਪਣੇ ਪੁੱਤਰ ਨੂੰ ਆਪਣਾ ਦੇਸ਼ ਪਾਠ ਪੜ੍ਹਾ ਰਿਹਾ ਹੁੰਦਾ, ਜਿਹਦੇ ਵਿੱਚ ਜ਼ਿਕਰ ਆਉਂਦਾ ਲੋਕ ਰਾਜ ਦਾ। ਤਾਂ ਫੁੰਮਣ ਪੁੱਛਦਾ ਵੀ ਆ ਕਿ ਲੋਕ ਰਾਜ ਕੀ ਹੁੰਦਾ, ਤਾਂ ਬੰਤਾ ਉਹਨੂੰ ਦੱਸਦਾ, ਪੁੱਤਰ ਜਿੱਥੇ ਲੋਕਾਂ ਦਾ ਰਾਜ ਹੋਵੇ ਉਸ ਨੂੰ ਲੋਕ ਰਾਜ ਕਿਹਾ ਜਾਂਦਾ। ਤਾਂ ਇਹਦੇ ਵਿੱਚ ਲੋਕ ਰਾਜ ਦੀ ਗੱਲ ਕੀਤੀ ਗਈ ਹੈ। ਅਗਲਾ ਪ੍ਰਸ਼ਨ ਹੈਗਾ ਬੱਚਿਓ, ਇੱਕ ਹੋਰ ਨਵਾਂ ਸਾਲ ਨਾਵਲ ਵਿੱਚ ਕਿਹੜਾ ਸ਼ਾਇਰ ਮਜ਼ਦੂਰਾਂ ਕਿਸਾਨਾਂ ਬਾਰੇ ਕਵਿਤਾ ਲਿਖਣ ਦੀ ਗੱਲ ਕਰਦਾ ਹੈ? ਤਾਂ ਬੱਚਿਓ, ਬੰਤੇ ਦੇ ਰਿਕਸ਼ੇ ਦੇ ਵਿੱਚ ਦੋ ਸ਼ਾਇਰ ਬੈਠੇ ਹੁੰਦੇ ਨੇ, ਇੱਕ ਹੁੰਦਾ ਪਰਵੇਜ਼, ਇੱਕ ਹੁੰਦਾ ਅਸ਼ਕ। ਤਾਂ ਇਹ ਦੋਨੇ ਆਪਸ ਵਿੱਚ ਗੱਲਾਂ ਕਰਦੇ ਨੇ। ਪਰਵੇਜ਼ ਅਸ਼ਕ ਨੂੰ ਪੁੱਛਦਾ ਕਿ ਅਸ਼ਕ ਸਾਹਿਬ, ਤੁਸੀਂ ਕਦੇ ਵੀ ਮਜ਼ਦੂਰਾਂ ਦੇ ਬਾਰੇ 'ਚ ਕਵਿਤਾ ਲਿਖੀ ਆ? ਤਾਂ ਉਹ ਦੱਸਦਾ ਵੀ ਯਾਰ ਮੈਂ ਤਾਂ ਕਦੇ ਕਵਿਤਾ ਲਿਖੀ ਨਹੀਂ, ਪਰੰਤੂ ਹੁਣ ਮੈਨੂੰ ਦੇਖ ਕੇ ਅਹਿਸਾਸ ਹੁੰਦਾ ਬੰਤੇ ਨੂੰ ਕਿ ਮੈਂ ਵੀ ਮਜ਼ਦੂਰਾਂ ਤੇ ਕਵਿਤਾ ਲਿਖਾਂ। ਠੀਕ ਹੈ ਬੱਚਿਓ, ਇਹ ਪਰਵੇਜ਼ ਅਸ਼ਕ ਨੂੰ ਕਹਿੰਦਾ ਤੇ ਅਸ਼ਕ ਪਰਵੇਜ਼ ਦਾ ਜਵਾਬ ਦਿੰਦਾ ਗਾ। ਤੇ ਇਹਦਾ ਉੱਤਰ ਜੇ ਤੁਸੀਂ ਪਰਵੇਜ਼ ਲਿਖਿਆ ਗਾ ਤਾਂ ਵੀ ਸਹੀ ਆ, ਕਈ ਬੱਚੇ ਅਸ਼ਕ ਲਿਖਦੇ ਆ, ਸਹੀ ਆ, ਕਿਉਂਕਿ ਦੋਨੇ ਮਤਲਬ ਪਰਵੇਜ਼ ਅਸ਼ਕ ਨੂੰ ਸਵਾਲ ਕਰਦਾ ਤੇ ਅਸ਼ਕ ਜਵਾਬ ਦਿੰਦਾ ਗਾ। ਠੀਕ ਹੈ, ਤਾਂ ਪਰਵੇਜ਼ ਜਾਂ ਅਸ਼ਕ, ਪਰਵੇਜ਼ ਅਸ਼ਕ, ਵੈਸੇ ਪਰਵੇਜ਼ ਨੇ ਸਵਾਲ ਕੀਤਾ ਸੀ, ਅਸ਼ਕ ਨੇ ਇਸ ਦਾ ਜਵਾਬ ਦਿੱਤਾ ਸੀਗਾ। ਠੀਕ ਹੈ, ਕਵਿਤਾ ਲਿਖਣ ਦੀ ਗੱਲ ਪੁੱਛੀ ਪਰਵੇਜ਼ ਨੇ ਸੀ, ਦੱਸੀ ਅਸ਼ਕ ਨੇ ਸੀ। ਠੀਕ ਹੈ ਬੱਚਿਓ, ਇਹ ਹੋ ਗਏ ਸਾਡੇ ਪਹਿਲੇ 10 ਸਵਾਲ। ਫਿਰ ਅਗਲਾ ਪ੍ਰਸ਼ਨ ਬੱਚਿਓ ਸਾਡੇ ਕੋਲੇ ਆ ਗਿਆ, ਕਿਸੇ ਇੱਕ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ। ਤਾਂ ਬੱਚਿਓ ਸਾਡੇ ਕੋਲੇ ਪਹਿਲਾਂ ਜਿਹੜਾ ਕਾਵਿ ਟੋਟਾ, ਕਾਵਿ ਬੰਦ, ਇਹ ਸਾਡੀ ਗੁਰਬਾਣੀ ਦੇ ਵਿੱਚੋਂ ਆ, ਇਹ ਸਾਰੇ ਬੱਚਿਆਂ ਨੇ ਹੀ ਪੜ੍ਹਿਆ ਹੋਊ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਬੱਚਿਓ ਇਹ ਆਨੰਦ ਸਾਹਿਬ ਆ। ਜਦੋਂ ਵੀ ਸਾਡੇ ਮਤਲਬ ਭੋਗ ਪੈਂਦਾ ਗਾ ਤਾਂ ਭੋਗ ਪੈਣ ਤੋਂ ਅਰਦਾਸ ਤੋਂ ਪਹਿਲਾਂ ਆਨੰਦ ਸਾਹਿਬ ਦਾ 6 ਪੌੜੀਆਂ ਦਾ ਪਾਠ ਕੀਤਾ ਜਾਂਦਾ, ਪਹਿਲੀਆਂ 5 ਪੌੜੀਆਂ ਤੇ ਇੱਕ ਅਖੀਰਲੀ ਪੌੜੀ। ਤਾਂ ਬੱਚਿਓ ਤੁਹਾਨੂੰ ਪਤਾ ਹੋਏਗਾ ਕਿ ਇਹ ਜਿਹੜਾ ਆਨੰਦ ਸਾਹਿਬ ਦੇ ਵਿੱਚੋਂ ਆ, ਤੇ ਆਨੰਦ ਸਾਹਿਬ ਬਾਣੀ ਹੈਗੀ ਆ ਸਾਡੇ ਗੁਰੂ ਅਮਰਦਾਸ ਜੀ ਦੀ। ਠੀਕ ਹੈ ਬੱਚਿਓ, ਵਿਆਖਿਆ ਤੁਸੀਂ ਇਸ ਦੀ ਕਰ ਹੀ ਦਿਓਗੇ। ਅਗਲਾ ਕਾਵਿ ਟੋਟਾ ਤੁਸੀਂ ਕਰਨਾ ਦੋਨਾਂ ਚੋਂ ਇੱਕ ਸੀ, ਜੇ ਤੁਸੀਂ ਇਹ ਕਰਤਾ ਤਾਂ ਇਹ ਕਰਨ ਦੀ ਜ਼ਰੂਰਤ ਨਹੀਂ, ਜੇ ਊੜਾ ਨਹੀਂ ਕੀਤਾ ਤਾਂ ਮਤਲਬ ਤੁਸੀਂ ਅੜਾ ਕਰ ਸਕਦੇ ਹੋ। ਤੇ ਇਹ ਕੀ ਆ? ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਆਸ਼ਿਕ ਵੇਖ ਵਹੇ ਇੱਕ ਵਾਰੀ, ਜੀਉ ਤੇ ਨਾ ਪਰਵਾਰੇ। ਤਾਂ ਬੱਚਿਓ ਇਹ ਹੈਗੀ ਆ ਹਾਸ਼ਮ ਦੀ ਲਿਖੀ ਹੋਈ ਸੱਸੀ ਦੇ ਵਿੱਚੋਂ। ਹਾਸ਼ਮ ਇਹਦਾ ਲੇਖਕ ਆ, ਕਿੱਸਾਕਾਰ ਆ, ਤੇ ਸੱਸੀ ਕਿੱਸਾ ਗਾ ਜਾਂ ਕਵਿਤਾ ਕਾਵਿ ਟੋਟਾ ਕਹਿ ਸਕਦੇ ਹੋ। ਤੁਸੀਂ ਕਹਿ ਸਕਦੇ ਹੋ, ਲਿਖੋਗੇ ਕਿ ਇਹ ਕਾਵਿ ਟੋਟਾ ਸਾਡੀ 10ਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਹਾਸ਼ਮ ਦੁਆਰਾ ਲਿਖੀ ਗਈ ਸੱਸੀ ਦੇ ਵਿੱਚੋਂ ਲਿਆ ਗਿਆ। ਇਹਨਾਂ ਦੇ ਵਿੱਚ ਕਵੀ ਸੱਸੀ ਦੀ ਤਾਰੀਫ ਕਰਦਾ ਹੋਇਆ ਕਹਿੰਦਾ ਹੈ, ਕੀ ਕਹਿੰਦਾ ਹੈ, ਉਹ ਸਾਰੀਆਂ ਗੱਲਾਂ ਤੁਸੀਂ ਉਸ ਦੇ ਵਿਆਖਿਆ ਦੇ ਵਿੱਚ ਲਿਖੋਗੇ। ਠੀਕ ਹੈ ਬੱਚਿਓ, ਅੱਗੇ ਚੱਲਦੇ ਹਾਂ ਹੁਣ ਆਪਾਂ ਕੇਂਦਰੀ ਭਾਵ। 40 ਸ਼ਬਦਾਂ ਦੇ ਵਿੱਚ ਤੁਸੀਂ ਕੇਂਦਰੀ ਭਾਵ ਲਿਖਣਾ। 40 ਸ਼ਬਦਾਂ ਦਾ ਮਤਲਬ ਲਗਭਗ 4 ਕੁ ਸਤਰਾਂ, 4 ਕੁ ਲਾਈਨਾਂ ਦੇ ਵਿੱਚ ਤੁਸੀਂ ਇਸ ਦਾ ਕੇਂਦਰੀ ਭਾਵ ਲਿਖਣਾ। ਸੋ ਕਿਉ ਮੰਦਾ ਆਖੀਏ ਸ਼੍ਰੀ ਗੁਰੂ ਨਾਨਕ ਦੇਵ ਜੀ ਆ, ਦੇਵ ਜੀ ਦੀ ਆ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਹਦੇ ਵਿੱਚ ਹੈਗਾ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ।
ਭੰਡ ਹੋਵੇ ਦੋਸਤੀ ਭੰਡ ਚੱਲੇ ਰਾਹ। ਤਾਂ ਇਸ ਦੇ ਵਿੱਚ ਗੁਰੂ ਜੀ ਨੇ ਸਿਰਫ ਇਹੀ ਗੱਲ ਕਹੀ ਹੈਗੀ ਕਿ ਮਨੁੱਖ ਦੀ ਜਿਹੜੀ ਉਤਪਤੀ ਆ ਉਹ ਇਸਤਰੀ ਤੋਂ ਹੁੰਦੀ ਆ, ਰਿਸ਼ਤੇ ਨਾਤੇ ਮਨੁੱਖ ਦੇ ਇਸਤਰੀ ਦੇ ਨਾਲ ਹੀ ਆ, ਸਾਰਾ ਕੁਝ ਹੀ ਮਨੁੱਖ ਦਾ ਇਸਤਰੀ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਸਾਨੂੰ ਉਸ ਇਸਤਰੀ ਨੂੰ ਮੰਦਾ ਨਹੀਂ ਕਹਿਣਾ ਚਾਹੀਦਾ ਜਿਹੜੀ ਇਸਤਰੀ ਦੀ ਕੁੱਖ ਤੋਂ ਰਾਜਿਆਂ ਨੇ ਜਨਮ ਲਿਆ। ਅੱਗੇ ਹੈਗਾ ਬੱਚੋ ਜੰਗ ਦਾ ਹਾਲ, ਸ਼ਾਹ ਮੁਹੰਮਦ ਦਾ ਲਿਖਿਆ ਹੋਇਆ। ਇਸ ਦੇ ਵਿੱਚ ਸ਼ਾਹ ਮੁਹੰਮਦ ਦਾ ਜਿਹੜਾ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਦਾ, ਉਸ ਦਾ ਇੱਕ ਬੰਦ ਆ ਜੰਗ ਦਾ ਹਾਲ। ਤਾਂ ਤੁਸੀਂ ਉਸ ਦਾ ਕੇਂਦਰੀ ਭਾਵ ਲਿਖਣਾ ਸੀ 4 ਕੁ ਲਾਈਨਾਂ ਦੇ ਵਿੱਚ, 40 ਕੁ ਸ਼ਬਦਾਂ ਦੇ ਵਿੱਚ, ਠੀਕ ਹੈ। ਦੋਨਾਂ ਦੇ ਵਿੱਚੋਂ ਇੱਕ ਕੇਂਦਰੀ ਭਾਵ ਤੁਸੀਂ ਲਿਖ ਸਕਦੇ ਹੋ ਤੇ 4 ਅੰਕ ਤੁਹਾਨੂੰ ਆ ਜਾਣਗੇ। ਅੱਗੇ ਬੱਚਿਓ ਇੱਕ ਲੇਖ ਦਾ ਸਾਰ ਆ, ਬਾਬਾ ਰਾਮ ਸਿੰਘ ਕੂਕਾ ਕਪੂਰ ਸਿੰਘ ਦਾ ਲਿਖਿਆ ਹੋਇਆ ਤੇ ਮੇਰੇ ਵੱਡੇ ਵਡੇਰੇ ਗਿਆਨੀ ਗੁਰਦਿੱਤ ਸਿੰਘ ਦਾ ਲਿਖਿਆ। ਦੇਖੋ, ਇਹਦੇ ਬਾਰੇ ਹੁਣ ਕੋਈ ਚਰਚਾ ਨਹੀਂ ਕੀਤੀ ਜਾ ਸਕਦੀ ਕਿਉਂਕਿ ਜਿਹੜਾ ਲੇਖ ਦਾ ਸਾਰ ਹੈਗਾ ਉਹ ਜਿਸ ਤਰ੍ਹਾਂ ਤੁਹਾਡੇ ਅਧਿਆਪਕਾਂ ਨੇ ਤੁਹਾਨੂੰ ਕਰਵਾਇਆ ਹੋਏਗਾ ਜਾਂ ਜਿਸ ਤਰ੍ਹਾਂ ਤੁਸੀਂ ਯਾਦ ਕੀਤਾ ਹੋਏਗਾ ਉਸ ਤਰ੍ਹਾਂ ਤੁਸੀਂ ਲਿਖਿਆ ਹੋਏਗਾ, ਠੀਕ ਹੈ। ਅੱਗੇ ਆਓ, ਅੱਗੇ ਛੇਵੇਂ ਪ੍ਰਸ਼ਨ ਦੇ ਵਿੱਚ ਕੀ ਹੈ ਬੱਚਿਓ, ਦੋ ਪ੍ਰਸ਼ਨ ਕਰਨੇ ਆ ਤੁਸੀਂ, 2 ਨੰਬਰ ਦਾ ਇੱਕ ਪ੍ਰਸ਼ਨ ਆ ਤਾਂ 4 ਨੰਬਰ ਦੇ 4 ਅੰਕ ਦੇ ਤੁਹਾਡੇ ਕੋਲ ਇਹ ਦੋ ਪ੍ਰਸ਼ਨ ਨੇ। ਤਾਂ ਇਹਦੇ ਵਿੱਚ ਇਹਦੇ ਬਾਰੇ ਇਹ ਹੁੰਦਾ ਬੱਚਿਓ ਕਿ ਚਾਰਾਂ ਦੇ ਵਿੱਚੋਂ ਤੁਸੀਂ ਕੋਈ ਦੋ ਕਰਨੇ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਦੋ ਉਹ ਕਰਨੇ ਆ ਜਿਹੜੇ ਤੁਹਾਨੂੰ ਪੱਕੇ ਪੱਕੇ ਆਉਂਦੇ ਆ, ਠੀਕ ਹੈ। ਜਿਸ ਤਰ੍ਹਾਂ ਪ੍ਰਾਰਥਨਾ ਕਰਨ ਨਾਲ ਕੈਦੀ ਦੇ ਵਿਹਾਰ ਵਿੱਚ ਕਿਹੋ ਜਿਹੀ ਤਬਦੀਲੀ ਆਈ ਹੈ, ਤੁਹਾਨੂੰ ਪਤਾ ਹੀ ਆ ਕਿ ਜਦੋਂ ਉਹ ਕੈਦੀ ਪ੍ਰਾਰਥਨਾ ਕਰਨ ਲੱਗਿਆ ਸੀ ਉਸ ਤੋਂ ਬਾਅਦ ਉਹਦਾ ਵਿਵਹਾਰ ਪੂਰਨ ਤੌਰ 'ਤੇ ਬਦਲ ਗਿਆ, ਹਲੀਮੀ ਆ ਗਈ ਉਹਦੇ ਵਿੱਚ, ਉਹਦਾ ਮਨ ਟਿਕਾਅ 'ਚ ਆ ਗਿਆ। ਇਸ ਤੋਂ ਪਹਿਲਾਂ ਉਹ ਬਹੁਤ ਮਤਲਬ ਖਿਝਿਆ ਖਿਝਿਆ ਰਹਿੰਦਾ ਸੀ, ਉਹ ਰੋਟੀ ਨਹੀਂ ਖਾਂਦਾ ਸੀ, ਗਾਲਾਂ ਕੱਢਦਾ ਸੀ, ਈਵਨ ਮਹਾਰਾਜਾ ਨੂੰ ਵੀ ਗਾਲਾਂ ਕੱਢਦਾ ਸੀ। ਪਰੰਤੂ ਜਦੋਂ ਉਹ ਪ੍ਰਾਰਥਨਾ ਕਰਨ ਲੱਗਿਆ, ਅਰਦਾਸ ਕਰਨ ਲੱਗਿਆ, ਤਾਂ ਉਹਦਾ ਮਨ ਦੇ ਵਿੱਚ ਟਿਕਾਅ ਆ ਗਿਆ, ਸ਼ਾਂਤੀ ਆ ਗਈ, ਠੀਕ ਹੈ, ਇਸ ਤਰ੍ਹਾਂ। ਅੱਛਾ ਬੱਚੋ, ਅਗਲਾ ਹੈਗਾ ਤੁਹਾਡਾ ਬਾਬਾ ਰਾਮ ਸਿੰਘ ਕੂਕਾ ਜੀ ਨੇ ਜੋ ਉਪਦੇਸ਼ ਦਿੱਤੇ ਉਹਨਾਂ ਨੂੰ ਸੰਖੇਪ ਵਿੱਚ ਲਿਖੋ। ਤਾਂ ਬੱਚੋ, ਬਾਬਾ ਰਾਮ ਸਿੰਘ ਕੂਕਾ ਜੀ ਦੇ ਜਿਹੜੇ ਉਪਦੇਸ਼ ਨੇ ਉਹਨਾਂ ਨੂੰ ਤੁਸੀਂ 3 ਜਾਂ 4 ਸਤਰਾਂ ਦੇ ਵਿੱਚ ਸੰਖੇਪ ਕਰਕੇ ਲਿਖ ਸਕਦੇ ਹੋ। ਛਾਪੇ ਵਾਲਿਆਂ ਨੇ ਲੇਖਕ ਦੇ ਵੱਡੇ ਵਡੇਰਿਆਂ ਤੋਂ ਨਾਤਾ ਕਿਉਂ ਤੋੜਿਆ ਸੀ? ਤਾਂ ਉਹ ਸਾਰੀ ਦੀ ਸਾਰੀ ਜਿਹੜੀ ਘਟਨਾ ਗੀ ਉਸ ਨੂੰ ਤੁਸੀਂ ਲਿਖਣਾ ਗਾ ਤਿੰਨ ਜਾਂ ਚਾਰ ਸਤਰਾਂ ਦੇ ਵਿੱਚ, 3 ਜਾਂ 4 ਲਾਈਨਾਂ ਦੇ ਵਿੱਚ, ਠੀਕ ਆ। ਘਟਨਾ ਤੁਹਾਨੂੰ ਪਤਾ ਹੀ ਆ ਸਾਰੀ, ਉਹ ਕੜਾਹ ਖਾ ਗਏ ਸੀਗੇ, ਉਹ ਸਾਰੀ ਘਟਨਾ ਲਿਖਣੀ ਆ। ਅਮੀਰ ਘਰਾਂ ਵਿੱਚ ਜੇ ਕਿਸੇ ਦੀ ਸਿਹਤ ਠੀਕ ਹੁੰਦੀ ਹੈ ਤਾਂ ਨੌਕਰਾਂ ਦੀ ਹੁੰਦੀ ਹੈ, ਇਸ ਕਥਨ ਦੀ ਵਿਆਖਿਆ ਕਰੋ। ਤਾਂ ਇਹ ਕਥਨ ਆ ਜਿਹੜਾ ਨਰਿੰਦਰ ਸਿੰਘ ਕਪੂਰ ਜੀ ਦਾ ਤੁਰਨ ਦਾ ਹੁਨਰ ਦੇ ਵਿੱਚੋਂ। ਤਾਂ ਇਹਦੇ ਵਿੱਚ ਇਹ ਆ ਵੀ ਅਮੀਰ ਘਰਾਂ ਦੇ ਵਿੱਚ ਸਭ ਤੋਂ ਜੇ ਸਿਹਤ ਕਿਸੇ ਦੀ ਚੰਗੀ ਹੁੰਦੀ ਹੈ ਤਾਂ ਨੌਕਰ ਦੀ ਹੁੰਦੀ ਹੈ। ਤਾਂ ਇਹਦੀ ਤੁਸੀਂ ਵਿਆਖਿਆ ਕਰਨੀ ਹੈ ਵੀ ਨੌਕਰ ਦੀ ਸਿਹਤ ਕਿਉਂ ਚੰਗੀ ਹੁੰਦੀ ਹੈ। ਤਾਂ ਇਸ ਨੂੰ ਤੁਸੀਂ 3 ਜਾਂ 4 ਸਤਰਾਂ ਦੇ ਵਿੱਚ ਇਹਦੀ ਵਿਆਖਿਆ ਤੁਸੀਂ ਕਰ ਸਕਦੇ ਹੋ, ਠੀਕ ਹੈ ਬੱਚਿਓ। ਅੱਗੇ ਆ ਗਿਆ ਸਾਡੇ ਕੋਲ ਸੱਤਵਾਂ ਪ੍ਰਸ਼ਨ, ਜਿਹੜੀ ਕਿ ਇੱਕ ਕਹਾਣੀ ਦਾ ਸਾਰ ਆ, 5 ਅੰਕ ਦਾ ਹੋਏਗਾ। ਕਹਾਣੀ ਦਾ ਸਾਰ ਬੱਚਿਓ ਇਹਦੇ ਚਰਚਾ ਕਰਨ ਦੀ ਜ਼ਰੂਰਤ ਨਹੀਂ, ਤੁਹਾਡੇ ਅਧਿਆਪਕ ਨੇ ਤੁਹਾਨੂੰ ਕਰਾਇਆ ਹੋਏਗਾ, ਤੁਸੀਂ ਚੰਗੀ ਤਰ੍ਹਾਂ ਕੀਤਾ ਹੋਏਗਾ, ਠੀਕ ਹੈ। ਇਹਨੂੰ 150 ਸ਼ਬਦ, 160, 70 ਵੀ ਹੋ ਸਕਦੇ ਆ, ਪਰੰਤੂ ਇੱਕ ਗੱਲ ਦਾ ਖਿਆਲ ਰੱਖਣਾ, ਕਹਾਣੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕੰਪਲੀਟ ਹੋਣੀ ਚਾਹੀਦੀ ਆ।
ਇਹ ਨਹੀਂ ਹੋਵੇ ਕਹਾਣੀ ਨੂੰ ਤੁਸੀਂ ਵਿਚਾਲੋਂ ਛੱਡ ਦਿਓ, ਤੁਸੀਂ ਸੋਚਿਆ ਵੀ 150 ਸ਼ਬਦ ਤਾਂ ਹੋ ਗਿਆ ਵੀ ਬਸ ਪੂਰੀ ਹੋ ਗਈ। ਕਹਾਣੀ ਸ਼ੁਰੂ ਹੋਣ ਤੋਂ ਲੈ ਕੇ ਖਤਮ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਮੜੀਆਂ ਤੋਂ ਦੂਰ ਜਿਹੜੀ ਕਹਾਣੀ ਹੈਗੀ, ਉਸ ਦੇ ਵਿੱਚ ਜਿਹੜੀ ਮਾਸੀ ਹੈਗੀ, ਮਤਲਬ ਬਲਵੰਤ ਰਾਏ ਦੀ ਮਾਤਾ ਹੈਗੀ, ਜਿਹੜੀ ਉਹਨੂੰ ਬਾਰ-ਬਾਰ ਕਹਿੰਦੀ ਹੈਗੀ ਵੀ ਮੈਨੂੰ ਇੰਗਲੈਂਡ ਲੈ ਕੇ ਜਾ, ਵਿਦੇਸ਼ ਲੈ ਕੇ ਜਾ, ਉਸ ਤੋਂ ਲੈ ਕੇ ਅਖੀਰ ਤੱਕ ਜਿੰਨਾ ਜਦੋਂ ਉਹ ਚਾਹੁੰਦੀ ਆ ਕਿ ਮੈਂ ਹੁਣ ਇੰਡੀਆ ਮੁੜ ਜਾ, ਇੱਥੇ ਮੜੀਆਂ ਵਰਗੀ ਚੁੱਪ ਆ ਜਿਹੜੀ ਮੈਨੂੰ ਖਾ ਚੁੱਕੀ। ਠੀਕ ਹੈ, ਤਾਂ ਉਹ ਜਿਹੜਾ ਉਹ ਮਾਸੀ ਦਾ ਮਤਲਬ ਲੇਖਕ ਦਾ ਦੋਸਤ ਹੁੰਦਾ ਗਾ, ਜਿਹੜਾ ਇਹਨੂੰ ਮਾਸੀ ਬੁਲਾਉਂਦਾ ਹੁੰਦਾ ਗਾ, ਤਾਂ ਉਹੀ ਕਹਿੰਦਾ ਹੁੰਦਾ ਕਿ ਇੱਥੋਂ ਹੁਣ ਤੂੰ ਚੱਲ ਜਾ, ਇੱਥੇ ਮੜੀਆਂ ਵਰਗੀ ਚੁੱਪ ਆ ਤੈਨੂੰ ਖਾ ਜੂਗੀ। ਤਾਂ ਮਾਸੀ ਕਹਿੰਦੀ ਹੁੰਦੀ ਹੈਗੀ, ਭਾਈ ਪੁੱਤ, ਇਹ ਤਾਂ ਮੜੀਆਂ ਤੋਂ ਵੀ ਦੂਰ ਦੀ ਜਗ੍ਹਾ ਗੀ। ਤਾਂ ਉੱਥੋਂ ਤੱਕ ਤੁਸੀਂ ਕੰਪਲੀਟ ਕਰਨੀ ਹੈ ਕਹਾਣੀ ਤੇ 5 ਅੰਕ ਤੁਹਾਨੂੰ ਇਸ ਦੇ ਆ ਜਾਣਗੇ। ਅੱਛਾ, ਅੱਗੇ ਗੱਲ ਕਰਦੇ ਹਾਂ ਆਪਾਂ ਛੋਟੇ ਪ੍ਰਸ਼ਨਾਂ ਦੀ। ਤਾਂ ਬੱਚਿਓ ਇਹੀ ਹੈਗਾ ਕਿ ਜਿਹੜੇ 2 ਨੰਬਰ ਦਾ ਪ੍ਰਸ਼ਨ ਆ, ਤਾਂ ਤਿੰਨ ਜਾਂ ਚਾਰ ਸਤਰਾਂ ਦੇ ਵਿੱਚ ਤੁਸੀਂ ਇਹਦਾ ਉੱਤਰ ਦੇਣਾ ਗਾ। ਗੱਲ ਸਪਸ਼ਟ ਹੋ ਜੇ ਸਾਰੀ, ਜ਼ਰੂਰੀ ਨਹੀਂ ਦੋ ਸਤਰਾਂ ਦੇ ਵਿੱਚ ਵੀ ਹੋ ਸਕਦੀ ਹੈ, ਤਿੰਨ 'ਚ ਵੀ ਹੋ ਸਕਦੀ ਹੈ, ਚਾਰ 'ਚ ਵੀ ਹੋ ਸਕਦੀ ਹੈ, ਪਰੰਤੂ ਉਦੋਂ ਘੱਟ ਨਹੀਂ ਲਿਖਣੀ ਹੈ ਤੁਸੀਂ। ਹੁਣ ਲੇਖਕ ਆ ਜਿਹੜਾ ਮਾਲਕ ਤੋਂ ਤਨਖਾਹ ਵਧਾਉਣ ਦੀ ਮੰਗ ਤੋਂ ਸੰਕੋਚ ਕਿਉਂ ਕਰਦਾ ਸੀ? ਕੁਲਫੀ ਕਹਾਣੀ ਦੇ ਵਿੱਚੋਂ ਆ, ਕਿਉਂਕਿ ਉਹਨੂੰ ਡਰ ਸੀ ਕਿ ਜੇ ਮੈਂ ਤਨਖਾਹ ਵਧਾਉਣ ਦੀ ਗੱਲ ਕੀਤੀ, ਹੋ ਸਕਦਾ ਮੇਰਾ ਮਾਲਕ ਮੈਨੂੰ ਨੌਕਰੀ ਤੋਂ ਹੀ ਨਾ ਕੱਢ ਦੇ, ਇਸ ਗੱਲ ਤੋਂ ਡਰਦਾ ਸੀ। ਮਾਸੀ ਇੰਗਲੈਂਡ ਤੋਂ ਇੰਡੀਆ ਕਿਉਂ ਮੁੜਨਾ ਚਾਹੁੰਦੀ ਸੀ? ਕਿਉਂਕਿ ਮਾਸੀ ਦਾ ਉੱਥੇ ਦਿਲ ਨਹੀਂ ਸੀ ਲੱਗ ਰਿਹਾ। ਕਿਉਂ ਨਹੀਂ ਸੀ ਦਿਲ ਲੱਗ ਰਿਹਾ? ਮਾਸੀ ਚਾਹੁੰਦੀ ਸੀ ਕਿ ਉਹਨੂੰ ਪਿਆਰ ਮਿਲੇ, ਇੱਜ਼ਤ ਮਿਲੇ, ਰਿਸਪੈਕਟ ਮਿਲੇ। ਤਾਂ ਉਹ ਪਿਆਰ ਆ ਜਿਹੜਾ ਆਪਣਾਪਨ ਆ, ਉਹ ਉੱਥੋਂ ਮਿਲ ਨਹੀਂ ਸੀ ਰਿਹਾ, ਕਿਉਂਕਿ ਉਹਦਾ ਪੁੱਤਰ ਕੰਮ ਤੇ ਚਲਿਆ ਜਾਂਦਾ ਸੀ, ਉਹਦੀ ਨੂੰਹ ਕੰਮ ਤੇ ਚਲੀ ਜਾਂਦੀ ਸੀ ਤੇ ਉਹਦੇ ਜਿਹੜੀਆਂ ਪੋਤੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਪੋਤੀ ਉਹਦਾ ਥੋੜ੍ਹਾ ਬਹੁਤਾ ਕਰਦੀ ਸੀ, ਉਹਦੇ ਨਾਲ ਵੀ ਉਹਦੀ ਭਾਸ਼ਾ ਦੀ ਸਾਂਝ ਨਹੀਂ ਸੀ। ਇਸ ਕਰਕੇ ਉਹ ਉੱਥੋਂ ਦੇ ਮਾਹੌਲ ਤੋਂ ਅੱਕ ਗਈ ਸੀ ਤੇ ਚਾਹੁੰਦੀ ਸੀ ਮੈਂ ਇੰਡੀਆ ਵਾਪਸ ਚੱਲ ਜਾਂ। ਬੰਮ ਨੂੰ ਮਾਤਾ ਦੀਨ ਨਾਲ ਈਰਖਾ ਕਿਉਂ ਸੀ? ਤਾਂ ਇਹ ਸਾਰੀ ਤੁਸੀਂ ਘਟਨਾ ਲਿਖ ਸਕਦੇ ਹੋ, ਕਿਉਂਕਿ ਉਹ ਉਹਦਾ ਜਿਹੜਾ ਚਾਰਾ ਸੀਗਾ, ਉਹਦੇ ਵਿੱਚੋਂ ਮਤਲਬ ਅੱਧਾ ਚਾਰਾ ਜਿਹੜਾ ਉਹ ਖਾ ਜਾਂਦਾ ਸੀਗਾ, ਉਹਨੂੰ ਅੱਧਾ ਚਾਰਾ ਹੀ ਦਿੰਦਾ ਸੀ। ਰਸ਼ੀਦ ਆਪਣੀ ਬਿਮਾਰੀ ਤੋਂ ਰਾਹਤ ਲੈਣ ਲਈ ਕਿਹੜੇ ਕਿਹੜੇ ਸ਼ੌਕ ਪਾਲਦਾ? ਬਿੱਲੀਆਂ ਪਾਲਦਾ, ਕਬੂਤਰ ਪਾਲਦਾ ਵਗੈਰਾ, ਫੁੱਲ ਲਾਉਂਦਾ, ਉਹ ਸਾਰੀਆਂ ਗੱਲਾਂ ਤੁਸੀਂ ਲਿਖ ਸਕਦੇ ਹੋ। ਆਪਾਂ ਲੰਬੀ ਚੌੜੀ ਚਰਚਾ ਦੇ ਵਿੱਚ ਨਹੀਂ ਪੈਂਦੇ। ਠੀਕ ਹੈ ਬੱਚਿਓ, ਅੱਗੇ ਤੁਸੀਂ ਪਾਤਰ ਚਿਤਰਨ ਕਰਨਾ ਗਾ। ਤਾਂ ਪਾਤਰ ਚਿਤਰਨ ਥਾਣੇਦਾਰ ਬੰਬ ਕੇਸ ਇਕਾਂਗੀ ਦੇ ਵਿੱਚੋਂ ਆ, ਜ਼ੀਨਤੁਲ ਨਿਸ਼ਾ ਇਹ ਜ਼ਫਰਨਾਮਾ ਇਕਾਂਗੀ ਦੇ ਵਿੱਚੋਂ ਆ, ਬਲਵੰਤ ਗਾਰਗੀ ਦੀ ਲਿਖੀ ਹੋਈ ਆ, ਡਾਕਟਰ ਹਰਚੰਦ ਸਿੰਘ ਦੀ ਲਿਖੀ ਹੋਈ ਆ। ਤਾਂ ਪਾਤਰ ਚਿੱਤਰਨ ਬੱਚਿਓ ਜਿਸ ਤਰ੍ਹਾਂ ਤੁਹਾਡੇ ਅਧਿਆਪਕ ਨੇ ਤੁਹਾਨੂੰ ਸਿਖਾਇਆ ਹੋਇਆ, ਉਸੇ ਤਰ੍ਹਾਂ ਤੁਸੀਂ ਪਾਤਰ ਚਿੱਤਰਨ ਕਰਨਾ ਸੀਗਾ। ਠੀਕ ਹੈ, ਤਾਂ ਪਾਤਰ ਚਿੱਤਰਨ ਕਰਨ ਦੇ ਦੋ ਤਰੀਕੇ ਨੇ। ਜਾਂ ਤਾਂ ਤੁਸੀਂ ਸਿੱਧੇ ਦਾ ਸਿੱਧਾ ਮਤਲਬ 125, 30, 35, 40, 150 ਸ਼ਬਦ ਤੱਕ ਪਾਤਰ ਚਿੱਤਰਨ ਕਰ ਦਿਓ, ਥਾਣੇਦਾਰ ਬਾਰੇ ਉਹਦੀਆਂ ਸਾਰੀਆਂ ਗੱਲਾਂ ਲਿਖ ਦਿਓ ਵੀ ਥਾਣੇਦਾਰ ਬੰਬ ਕੇਸ ਇਕਾਂਗੀ ਦਾ ਅਹਿਮ ਪਾਤਰ ਆ, ਠੀਕ ਆ, ਉਹ ਇਸ ਤਰ੍ਹਾਂ ਦੇ ਸੁਭਾਅ ਦਾ ਗਾ, ਉਹ ਇਹ ਗੱਲ ਕਰਦਾ ਗਾ, ਉਹ ਇਸ ਤਰ੍ਹਾਂ ਰੋਅਬ ਪਾਉਂਦਾ ਗਾ। ਤੇ ਜਾਂ ਤੁਸੀਂ ਉਹਦੇ ਪੁਆਇੰਟਸ ਬਣਾ ਸਕਦੇ ਹੋ ਵੀ ਥਾਣੇਦਾਰ ਕਿਸ ਤਰ੍ਹਾਂ ਦਾ ਅੜਬ ਹੈਗਾ, ਰੋਹਬਦਾਰ ਹੈਗਾ, ਮਤਲਬ ਝੂਠਾ ਕੇਸ ਪਾਉਣ ਵਾਲਾ ਗਾ ਤੇ ਬਿਨਾਂ ਗੱਲ ਤੋਂ ਜਿਹੜਾ ਰੋਹਬ ਮਾਰੀ ਜਾਂਦਾ ਰਹਿੰਦਾ ਗਾ। ਅੱਛਾ, ਹੁਣ ਆਪਾਂ ਆਉਣੇ ਆ ਬੱਚਿਓ ਅਗਲੇ ਪ੍ਰਸ਼ਨ ਤੇ।
ਅਗਲੇ ਪ੍ਰਸ਼ਨ ਤੇ ਬੱਚਿਓ ਹੈਗਾ ਕਿ ਇਹ ਸਭ ਤੋਂ ਸੌਖਾ ਪ੍ਰਸ਼ਨ ਹੁੰਦਾ ਤੁਹਾਡਾ। ਕਿਉਂ? ਇਹ ਬੱਚਿਓ ਮਰਸੀ ਆ, ਜਿਹੜੀ ਕਿ ਇੱਕ ਮੇਮ ਆ, ਅੰਗਰੇਜ਼ਣ ਆ, ਠੀਕ ਆ, ਉਹ ਬੋਲਦੀ ਆ, ਤਾਂ ਹੀ ਉਹ ਐਸੇ ਤਰ੍ਹਾਂ ਹੀ ਲਿਖਿਆ ਹੋਇਆ, ਮਤਲਬ ਇਕਾਂਗੀਕਾਰ ਨੇ ਉਸੇ ਦੀ ਹੀ ਭਾਸ਼ਾ ਦੇ ਵਿੱਚ, ਜਿਵੇਂ "हमारा साथ कैसा ਸ਼ੇਮਫੁਲ ਧੋਖਾ हुआ", ਧੋਖਾ ਮਤਲਬ ਧੋਖਾ ਹੋਇਆ। ਤਾਂ ਬੱਚਿਓ, ਹੁਣ ਅਸਲ ਦੇ ਵਿੱਚ ਆਉਣੇ ਆਪਾਂ ਇਹਨਾਂ ਪ੍ਰਸ਼ਨਾਂ ਤੇ, ਇਹਨੂੰ ਛੱਡੋ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਤਾਂ ਬੱਚਿਓ, ਸਾਨੂੰ ਪਤਾ ਵੀ ਇਹ ਸ਼ਬਦ ਮਰਸੀ ਨੇ ਕਹੇ ਆ। ਮਰਸੀ ਜਿਹੜੀ ਕਿ ਇੱਕ ਗੋਰੀ ਮੇਮ ਆ। ਕਿਸ ਨੂੰ ਕਹੇ ਆ? ਇਹ ਹੈਗਾ ਹਰਦੇਵ ਬਾਜਵਾ ਦਾ ਦੋਸਤ ਆਪਣਾ ਬਲਵੰਤ ਢਿੱਲੋਂ। ਢਿੱਲੋਂ ਜਦੋਂ ਉਹਨੂੰ ਸਾਰੀ ਗੱਲਬਾਤ ਦੱਸਦਾ ਗਾ ਵੀ ਭਾਈ ਉਹਦੀ ਤਾਂ ਇੱਕ ਪਤਨੀ ਆ ਪੰਜਾਬ ਦੇ ਵਿੱਚ ਔਰ ਉਸ ਦੇ ਇੱਕ ਬੱਚਾ ਵੀ ਆ, ਤਾਂ ਫਿਰ ਉਹ ਮਰਸੀ ਕਹਿੰਦੀ ਆ, "ਓ ਗੋਡ, ਮੇਰੇ ਸਾਥ ਕਿਹੋ ਜਿਹਾ ਧੋਖਾ ਹੋ ਗਿਆ।" ਠੀਕ ਆ, ਇਹ ਪੰਜਾਬੀ ਲੋਕ ਨੇ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਨੇਗੇ, ਮਤਲਬ ਡਿਫੈਂਡ ਕਰਦੇ ਰਹਿੰਦੇ ਨੇ, ਪਰੰਤੂ ਤੁਹਾਡੀ ਬਰਾਦਰੀ ਇਹ ਆ ਵੀ ਤੁਸੀਂ ਲੋਕਾਂ ਨਾਲ ਧੋਖੇ ਕਰਦੇ ਹੋ, ਸ਼ਰਮ ਦੀ ਗੱਲ ਆ। ਠੀਕ ਆ, ਵੀ ਔਰਤ ਦੇ ਬਾਰੇ ਇਹ ਗੱਲਾਂ ਸੋਚਦੇ ਹੋ ਤੁਸੀਂ। ਤਾਂ ਪਹਿਲੀ ਗੱਲ, ਇਹ ਸ਼ਬਦ ਆ ਜਿਹੜੇ ਇਹ ਮਰਸੀ ਨੇ ਕਹੇ ਸੀ, ਕਿਸ ਨੂੰ ਕਹੇ ਸੀ? ਢਿੱਲੋਂ ਸਾਹਿਬ ਨੂੰ ਕਹੇ ਸੀ। ਮਰਸੀ ਆਪਣੇ ਨਾਲ ਹੋਏ ਕਿਸ ਧੋਖੇ ਦੀ ਗੱਲ ਕਰਦੀ ਆ? ਮਰਸੀ ਇਸ ਧੋਖੇ ਦੀ ਗੱਲ ਕਰਦੀ ਹੈ ਕਿ ਜਿਹੜਾ ਉਹਦਾ ਪਤੀ ਆ ਹਰਦੇਵ ਬਾਜਵਾ, ਉਹ ਪੰਜਾਬ ਦੇ ਵਿੱਚ ਵੀ ਵਿਆਹਿਆ ਹੋਇਆ, ਉਹਦੀ ਇੱਕ ਪਤਨੀ ਆ ਤੇ ਔਰਤ ਆ। ਉਹਦੇ ਹੁੰਦਿਆਂ ਹੀ ਉਸਨੇ ਦੂਸਰਾ ਵਿਆਹ ਕਰਾ ਲਿਆ। ਮਰਸੀ "ਸ਼ਰਮ ਕਾ ਬਾਤ, ਸ਼ੇਮ ਸ਼ੇਮ" ਕਿਉਂ ਕਹਿੰਦੀ ਹੈ? ਇਸੇ ਕਰਕੇ ਕਹਿੰਦੀ ਹੈ ਕਿਉਂਕਿ ਉਹਦਾ ਜਿਹੜਾ ਪਤੀ ਹੁੰਦਾ ਹੈਗਾ, ਉਹ ਮਰਸੀ ਨੂੰ ਧੋਖਾ ਦੇ ਕੇ ਮਰਸੀ ਨਾਲ ਵਿਆਹ ਕਰਾ ਲੈਂਦਾ, ਇਹ ਕਹਿ ਕੇ ਕਿ ਮੇਰੀ ਜਿਹੜੀ ਪਹਿਲੀ ਪਤਨੀ ਆ ਉਸ ਦਾ ਤਲਾਕ, ਉਸ ਨੂੰ ਮੈਂ ਤਲਾਕ ਦੇ ਦਿੱਤਾ ਹੋਇਆ ਗਾ, ਜਦ ਕਿ ਤਲਾਕ ਨਹੀਂ ਦਿੱਤਾ ਹੁੰਦਾ। ਠੀਕ ਹੈ ਬੱਚੋ। ਅੱਛਾ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅਗਲੇ ਵਾਰਤਾਲਾਪ ਤੇ। ਮੇਰਾ ਤਾਂ ਕੋਈ ਨਹੀਂ ਜੀ ਕਰਦਾ, ਤੁਸੀਂ ਆਪਣੇ ਪੁੱਤਰ ਦੇ ਦੂਜੇ ਵਿਆਹ ਦੇ ਡਰਾਵੇ ਦਿੰਦੇ ਰਹਿੰਦੇ ਹੋ। ਪਰ ਮਾਂ ਜੀ, ਮੈਂ ਮਗਰੋਂ ਨਹੀਂ ਲਹਿਣ ਵਾਲੀ ਐਨੀ ਸੌਖੀ। ਤੁਸੀਂ ਕਰੋ ਸਹੀ ਆਪਣੇ ਪੁੱਤ ਦਾ ਦੂਜਾ ਵਿਆਹ, ਮੈਂ ਤੁਹਾਡੇ ਦਰ ਤੇ ਸ਼ਹੀਦ ਹੋ ਕੇ ਨਾ ਮਰ ਜਾਵਾਂ। ਤਾਂ ਬੱਚਿਓ, ਇਹ ਵਾਰਤਾਲਾਪ ਆ ਜਿਹੜਾ, ਇਹ ਗੱਲ ਆ, ਇਹ ਦੂਜਾ ਵਿਆਹ ਇਕਾਂਗੀ ਦੀ ਜਿਹੜੀ ਪਾਤਰ ਆ ਮਨਜੀਤ ਕੌਰ, ਉਹ ਆਪਣੀ ਸੱਸ ਨੂੰ ਕਹਿੰਦੀ ਆ, ਨਿਹਾਲ ਕੌਰ ਨੂੰ, ਜਦੋਂ ਉਹਦੀ ਸੱਸ ਉਹਨੂੰ ਕਹਿੰਦੀ ਮੈਂ ਤਾਂ ਆਪਦੇ ਪੁੱਤਰ ਦਾ ਦੂਜਾ ਵਿਆਹ ਕਰੂੰ। ਤਾਂ ਹੁਣ ਦੇਖਦੇ ਹਾਂ ਪ੍ਰਸ਼ਨ, ਇਹ ਸ਼ਬਦ ਕਿਸ ਇਕਾਂਗੀ ਵਿੱਚੋਂ ਆ? ਦੂਜਾ ਵਿਆਹ ਦੇ ਵਿੱਚੋਂ। ਮਨਜੀਤ ਦੀ ਸੱਸ ਉਸ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਦੂਜੇ ਵਿਆਹ ਦਾ। ਠੀਕ ਹੈ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਮਨਜੀਤ ਕੌਰ ਨੇ ਆਪਣੀ ਸੱਸ ਨਿਹਾਲ ਕੌਰ ਨੂੰ ਕਹੇ। ਠੀਕ ਹੈ। ਤਿੰਨ ਪ੍ਰਸ਼ਨ, ਤਿੰਨੇ ਨੰਬਰ ਤੁਹਾਨੂੰ ਆ ਗਏ ਜੀ। ਉਸ ਤੋਂ ਬਾਅਦ ਬੱਚਿਓ, ਆਪਣੇ ਕੋਲੇ ਹੈਗਾ ਨਾਵਲ ਚੋਂ ਇੱਕ ਪਾਤਰ ਚਿੱਤਰਨ, ਤਾਰੋ ਦਿਆਲਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਤਿੰਨ ਪਾਤਰ ਇਹਦੇ ਮੇਨ ਨੇ, ਬੰਤਾ, ਤਾਰੋ ਤੇ ਫੁੰਮਣ। ਤਾਂ ਇਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਆਉਣਾ ਹੀ ਆਉਣਾ ਹੁੰਦਾ। ਤਾਂ ਦੇਖੋ, ਇਹਦੇ ਵਿੱਚ ਤੁਹਾਨੂੰ ਤਾਰੋ ਆ ਗਿਆ। ਠੀਕ ਹੈ। ਤਾਂ ਤਿੰਨ ਤਾਂ ਇਹ ਮੇਨ ਨੇ ਇਹਦੇ।
ਪਾਤਰ ਜਿਹੜੇ ਕਿ ਮਤਲਬ ਸਾਰੇ ਨਾਵਲ ਦੇ ਵਿੱਚ ਹੀ ਵਿਚਰਦੇ ਆ। ਆਹ ਇੱਕ ਦਿਆਲਾ ਗਾ ਜਿਹੜਾ ਗੌਣ ਪਾਤਰ ਇਹਦਾ, ਤੇ ਇਹ ਬਹੁਤ ਮਤਲਬ ਘੱਟ ਆਉਂਦਾ ਗਾ ਨਾਵਲ ਦੇ ਵਿੱਚ। ਤਾਂ ਤਿੰਨ ਤੁਸੀਂ ਪਾਤਰ ਆ ਜਿਹੜੇ ਤੁਹਾਨੂੰ ਕਿਹਾ ਸੀ ਕਿ ਪੱਕੇ ਯਾਦ ਕਰ ਲਓ, ਉਹਨਾਂ ਦੇ ਵਿੱਚੋਂ ਇੱਕ ਆ ਗਿਆ। ਬਾਕੀ ਠੀਕ ਆ, ਤਾਰੋ ਦਾ ਪਾਤਰ ਚਿੱਤਰਨ ਤੁਸੀਂ ਕੀਤਾ, ਚਾਹੇ ਤਾਂ ਤੁਸੀਂ ਪੁਆਇੰਟ ਬਣਾ ਕੇ ਕਰਤਾ ਤੇ ਚਾਹੇ ਤੁਸੀਂ ਸਿੱਧਾ ਕਰਤਾ, ਜਿਸ ਤਰ੍ਹਾਂ ਵੀ ਤੁਹਾਡੇ ਅਧਿਆਪਕ ਨੇ ਤੁਹਾਨੂੰ ਕਰਾਇਆ ਸੀ ਉਸ ਤਰ੍ਹਾਂ, ਜਿਸ ਤਰ੍ਹਾਂ ਵੀ ਤੁਸੀਂ ਕਰਤਾ, 5 ਅੰਕ ਦਾ ਤੁਹਾਨੂੰ, ਜੇ ਤੁਸੀਂ ਸੋਹਣਾ ਕੀਤਾ ਤਾਂ 5 ਚੋਂ 5 ਆ ਜਾਣਗੇ, ਜੇਕਰ ਤੁਸੀਂ ਥੋੜ੍ਹੀ ਬਹੁਤੀ ਊਣਤਾਈ ਰਹੀ ਤਾਂ 5 ਚੋਂ 4 ਆ ਜਾਣਗੇ, ਕੋਈ ਦਿੱਕਤ ਨਹੀਂ। ਠੀਕ ਹੈ ਬੱਚੋ, ਮੈਨੂੰ ਉਮੀਦ ਹੈ ਕਿ ਤੁਸੀਂ ਸੋਹਣਾ ਪੇਪਰ ਕੀਤਾ ਹੋਵੇਗਾ ਤੇ ਸੋਹਣੇ ਨੰਬਰ ਲੈ ਕੇ ਤੁਸੀਂ ਪਾਸ ਹੋਵੋਗੇ। ਤੇ ਮਿਲਦੇ ਹਾਂ ਹੁਣ ਆਪਾਂ ਜਿਸ ਦਿਨ ਪੰਜਾਬੀ ਬੀ ਦਾ ਪੇਪਰ ਹੋਇਆ। ਧੰਨਵਾਦ, ਸਤਿ ਸ਼੍ਰੀ ਅਕਾਲ।